ਜਦੋਂ ਗੁਰੂ ਨਾਨਕ ਸਾਹਿਬ ਜੀ ਸਿੱਧਾਂ ਦੇ ਨਾਲ ਗੋਸ਼ਟ ਕਰਦੇ ਨੇ, ਉਹਨਾਂ ਦੀਆਂ ਖੂਬੀਆਂ ਵੀ ਬਿਆਨ ਕਰਦੇ ਨੇ। ਇਹ ਜਿਹੜੇ ਅੱਜ ਤੁਸੀਂ ਜੋਗੀ ਦੇਖਦੇ ਹੋ, ਨਾਂਗੇ ਜੋਗੀ ਜਾਂ ਇਸ ਤਰ੍ਹਾਂ ਦੇ ਜਿਹੜੇ ਕੁੰਭ ਦੇ ਮੇਲੇ 'ਤੇ ਆਪਾਂ ਦੇਖਦੇ ਹਾਂ, ਉਸ ਸਮੇਂ ਇਹ ਜੋਗੀ ਨਹੀਂ ਸੀ ਹੁੰਦੇ। ਉਹ ਜੋਗੀ ਸੀ ਜਿਨ੍ਹਾਂ ਨੇ ਰਾਜ ਛੱਡੇ ਸੀ। ਭਰਥਰੀ ਵਰਗੇ, ਗੋਪੀ ਚੰਦ ਵਰਗੇ, ਇਹਨਾਂ ਰਾਜਿਆਂ ਨੇ ਰਾਜ ਛੱਡ ਕੇ ਤਪ ਕੀਤੇ ਆ। ਤੇ ਬਾਬਾ ਗੁਰੂ ਨਾਨਕ ਸਾਹਿਬ ਨੇ ਉਹਨਾਂ ਦੇ ਪਰਥਾਏ ਇਹੋ ਕਿਹਾ ਵੀ ਸਿੱਧਾਂ ਪੁਰਖਾਂ ਕੀਆਂ ਵਡਿਆਈਆਂ, ਸਿੱਧਾਂ ਪੁਰਖਾਂ ਦੀਆਂ ਬੜੀਆਂ ਵੱਡੀਆਂ ਵਡਿਆਈਆਂ ਵਾ, ਪਰ ਤੁਧ ਬਿਨ ਸਿੱਧੀ ਕਿਨੇ ਨਾ ਪਾਈਆਂ। ਤੇ ਮਹਾਰਾਜ ਦਾ ਜਦੋਂ ਅਸੀਂ ਸਿੱਧ ਗੋਸ਼ਟ ਬਾਣੀ ਪੜ੍ਹਦੇ ਹਾਂ, ਉਹਦੇ 'ਚ ਜਿਹੜੀ ਆਖਰੀ ਉਹਨਾਂ ਦੀ ਜਿਹੜੀ ਪੌੜੀ ਆ, ਤਿਹੱਤਰ ਪੌੜੀਆਂ ਵਾ, ਉਹਦੇ 'ਚ ਉਹਨਾਂ ਜਿੱਥੇ ਜੋਗੀਆਂ ਦੀਆਂ ਕਮੀਆਂ ਬਿਆਨ ਕਰਦੇ ਨੇ, ਜਿੱਥੇ ਉਹਨਾਂ ਨੂੰ ਸਿੱਖਿਆ ਦਿੰਦੇ ਆ, ਤੇ ਉੱਥੇ ਉਹਨਾਂ ਦੀਆਂ ਖੂਬੀਆਂ ਵੀ ਬਿਆਨ ਕਰਦੇ ਆ, ਕਿਉਂਕਿ ਉਹ ਬੰਦੇ ਨਹੀਂ ਆ, ਉਹ ਸਿੱਧ ਵਾ। ਉਹ ਦੁਨੀਆਦਾਰ ਨਹੀਂ ਆ, ਉਹ ਤਿਆਗੀ ਹੈ। ਉਹ ਦੁਨੀਆਦਾਰ ਵਾਂਗੂ ਭੋਗੀ ਨਹੀਂ ਹੈ, ਉਹਨਾਂ ਭੋਗ ਦਾ ਤਿਆਗ ਕੀਤਾ ਹੋਇਆ, ਉਹ ਜੋਗੀ ਆ, ਭੋਗੀ ਨਹੀਂ ਹੈ। ਇੱਥੇ ਸਾਡੇ ਪ੍ਰਚਾਰਕ ਜਣਾ ਖਣਾ ਉੱਠ ਕੇ ਜੋਗੀਆਂ ਦੇ ਉਲਟ ਬੋਲੀ ਜਾਂਦਾ। ਤੇ ਮਹਾਰਾਜ ਨੇ ਕੀ ਕਿਹਾ ਜੋਗੀਆਂ ਪਰਥਾਏ? ਠੀਕ ਵਾ, ਜਿੱਥੇ ਬਹੁਤ ਜ਼ਿਆਦਾ ਲੋਕਾਂ ਦਾ ਇਕੱਠ ਹੋਵੇ, ਸਮੂਹ ਹੋਵੇ, ਉੱਥੇ ਕੁਝ ਬੁਰੇ ਲੋਕ ਵੀ ਹੋ ਜਾਂਦੇ ਆ। ਉੱਦਾਂ ਤਾਂ ਵੈਸੇ ਸਿਆਣਿਆਂ ਨੇ ਕਿਹਾ ਵੀ ਜਿਹੜੇ ਚੰਗੇ ਵਿਅਕਤੀ ਹੁੰਦੇ ਉਹਨਾਂ ਦੀ ਭੀੜ ਨਹੀਂ ਹੁੰਦੀ, ਸਮੂਹ ਨਹੀਂ ਹੁੰਦਾ। ਜਿੱਦਾਂ ਸਾਡੇ ਨੇ ਸੰਤ ਸਮਾਜ ਬਣਾ ਲਿਆ, ਸੰਤ ਸਮਾਜ ਨਹੀਂ ਹੁੰਦਾ, ਸੰਤ ਇੱਕ ਵਿਅਕਤੀ ਹੁੰਦਾ ਹੈ। ਉੱਥੇ ਮਹਾਰਾਜ ਨੇ ਜਿੱਥੇ ਸਿੱਧ ਗੋਸ਼ਟ ਦੇ ਵਿੱਚ ਉਹਨਾਂ ਦੀ ਖੂਬੀਆਂ ਵੀ ਕੁਝ ਲਿਖੀਆਂ, ਤੇ ਉੱਥੇ ਇੱਕ ਥਾਂ 'ਤੇ ਰਾਮਕਲੀ ਦੇ ਰਾਗ ਅੰਦਰ ਮਹਾਰਾਜ ਕਹਿੰਦੇ ਆ ਕਿ ਸਾਧਕ ਸਿੱਧ, ਸਿੱਧ ਸਾਧਕ ਜੋਗੀ ਪੀਰ ਪੁਰਸ਼ ਬਹੁ ਤੇਰੇ। ਰੱਬਾ ਵੇਖ ਕਿੰਨੇ ਜੋਗੀ ਨੇ ਧਰਤੀ 'ਤੇ। ਸਿੱਧ ਸਾਧਕ ਜੋਗੀ ਅਰ ਜੰਗਮ ਪੀਰ ਪੁਰਸ਼ ਬਹੁ ਤੇਰੇ, ਬੜੇ ਨੇ, ਬੜੇ ਪੀਰ ਨੇ, ਬੜੇ ਪੁਰਸ਼ ਨੇ, ਬੜੇ ਜੋਗੀ ਨੇ, ਬੜੇ ਜੰਗਮ ਨੇ।
ਸਿੱਧ ਸਾਧਕ ਜੋਗੀ ਅਰ ਜੰਗਮ ਪੀਰ ਪੁਰਸ਼ ਬਹੁ ਤੇਰੇ ਜੇ ਤਿੰਨ ਮਿਲਾਂ। ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ, ਤੇ ਮਿਲ ਕੇ ਕਰੋਗੇ ਕੀ? ਜੇ ਤਿੰਨ ਮਿਲਾਂ ਤਾਂ ਕੀਰਤ ਆਖਾਂ, ਫਿਰ ਮੈਂ ਰੱਬ ਦੀ ਵਡਿਆਈ ਬਿਆਨ ਕਰੂੰਗਾ। ਜਿਹੜੀ ਅਸੀਂ ਅਰਦਾਸ ਦੀ ਆਖਰੀ ਤੁਕ ਕਹਿੰਦੇ ਵੀ ਸੇਈ ਪਿਆਰੇ ਮੇਲ। ਤੇ ਬਾਬਾ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਜੇ ਤਿੰਨ ਮਿਲਾਂ ਤਾਂ ਕੀਰਤ ਆਖਾਂ, ਤਾਂ ਮਨ ਸੇਵ ਕਰੇ, ਤਾਂ ਰੱਬ ਦੀ ਸੇਵਾ ਬੰਦਗੀ 'ਚ ਲੱਗ ਸਕਦਾ ਹੈ। ਜੇ ਕੋਈ ਜੋਗੀ ਜੰਗਮ ਮਹਾਂਪੁਰਖ ਨੂੰ ਮਿਲੇ, ਉੱਦਾਂ ਸਿੱਧਾ ਨਹੀਂ ਮਨ ਲੱਗਦਾ ਹੈ। ਤੇ ਮਹਾਰਾਜ ਨੂੰ ਸਿੱਧ ਗੋਸ਼ਟ ਦੀ ਆਖਰੀ ਪੌੜੀ ਲਿਖਦੇ ਆ। ਇੱਕ ਗੁਰੂ ਨਾਨਕ ਸਾਹਿਬ ਦੀ ਕਲਮ ਆ ਜਿਹੜੀ ਗੁਲਾਮ ਨਹੀਂ ਹੈ ਕਿਸੇ ਦੀ। ਬਾਬੇ ਗੁਰੂ ਨਾਨਕ ਦੀ ਇੱਕ ਕਲਮ ਆ ਜਿਹੜੀ ਪੱਖਪਾਤ ਨਹੀਂ ਕਰਦੀ, ਜੋ ਹੈ ਸੋ ਬਿਆਨ ਕਰਦੀ ਹੈ। ਤੇ ਮਹਾਰਾਜ ਨੇ ਉੱਥੇ ਫਿਰ ਜੋਗੀਆਂ ਪਰਥਾਏ ਲਿਖਿਆ ਕਿ ਸਾਧਕ ਸਿੱਧ ਗੁਰੂ ਬਹੁ ਚੇਲੇ। ਮਹਾਰਾਜ ਕਹਿੰਦੇ ਧਰਤੀ ਉੱਤੇ ਪਤਾ ਹੀ ਨਹੀਂ ਕਿੰਨੇ ਕੁ ਜੋਗੀ ਨੇ, ਕਿੰਨੇ ਕੁ ਸਿੱਧ ਨੇ, ਕਿੰਨੇ ਗੁਰੂ ਨੇ, ਚੇਲੇ ਕਿੰਨੇ, ਬਹੁਤ ਨੇ। ਸਿੱਧਕ ਸਾਧਕ ਸਿੱਧ ਗੁਰੂ ਬਹੁ ਚੇਲੇ, ਤੇ ਖੋਜਤ ਫਿਰੇ ਫੁਰਮਾਣੇ। ਵੇਖ ਤੇਰੇ ਹੁਕਮ ਨਾਲ ਹੀ ਇਹ ਤੇਰੀ ਖੋਜ ਕਰਨ ਡਏ ਨੇ, ਤੂੰ ਆਪ ਹੀ ਇਹਨਾਂ ਨੂੰ ਖੋਜ ਵਿੱਚ ਲਾਇਆ ਹੋਇਆ ਵਾ, ਜਿਵੇਂ ਕਹਿ ਲਓ ਮਨ ਖੋਜ ਮਾਰਗ। ਮਹਾਰਾਜ ਕਹਿੰਦੇ ਵੇਖ ਖੋਜਤ ਫਿਰੇ ਫਰਮਾਣੇ। ਤੇ ਜਿਹੜੀ ਗੱਲ ਬਾਬਾ ਗੁਰੂ ਨਾਨਕ ਸਾਹਿਬ ਨੇ ਕਹੀ ਹੈ ਕਿ ਮੰਗੇ ਨਾਮ ਪਾਏ ਇਹ ਭਿੱਖਿਆ, ਉਹ ਰੱਬ ਦੇ ਕੋਲੋਂ ਇੱਕੋ ਹੀ ਗੱਲ ਮੰਗਦੇ ਆ। ਆਹ ਤਾਂ ਜਿਹੜੇ ਜੋਗੀ ਜਾਗੀ ਆਉਂਦੇ ਤੇ ਆਟਾ ਮੰਗਦੇ, ਦਾਲਾਂ ਮੰਗਦੇ, ਪੈਸਾ ਮੰਗਦੇ, ਇੱਥੋਂ ਮਹਿਸੂਸ ਹੁੰਦਾ ਵੀ ਇਹ ਨਕਲੀ ਨੇ। ਇਹਨਾਂ ਬਾਰੇ ਗੁਰੂ ਅਮਰਦਾਸ ਕਹਿੰਦੇ ਨੇ ਜੋਗੀ ਹੋਵਾਂ ਜੱਗ ਭਵਾਂ, ਮੈਂ ਜੋਗੀ ਬਣ ਕੇ ਤੁਰਿਆ ਫਿਰਾਂ ਜੱਗ ਤੇ, ਘਰ ਘਰ ਭੀਖਿਆ ਲਿਓ ਤੇ ਘਰ ਘਰ ਜਾ ਕੇ ਮੈਂ ਭਿੱਖਿਆ ਮੰਗਦਾ ਫਿਰਾਂ। ਤੇ ਦਰਗਾਹ ਲੇਖਾ ਮੰਗ ਮੰਗੀਏ ਕਿਸ ਕਿਸ ਉੱਤਰ ਦਿਓ। ਇੰਨਿਆਂ ਲੋਕਾਂ ਦਾ ਤੁਸੀਂ ਖਾ ਲਿਆ ਵਾ, ਘਰ ਘਰ ਤੋਂ ਮੰਗ ਲਿਆ ਵਾ, ਖਾ ਲਿਆ ਵਾ, ਤੇ ਇਹਦਾ ਲੇਖਾ ਦੇਣਾ ਪੈਣਾ ਵਾ। ਤੇ ਕਿੰਨਿਆਂ ਕੁ ਦਾ ਲੇਖਾ ਦੇ ਕੇ ਤੁਸੀਂ ਸੁੱਟ ਜਾਓਗੇ, ਇਉਂ ਕਹਿ ਲਓ। ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜਾ ਅਸਲੀ ਜੋਗੀ ਹੈ, ਮੰਗੇ ਨਾਮ ਉਹ ਉਹਨਾਂ ਗਊਆਂ ਮੱਝਾਂ ਦੁੱਧ ਪੁੱਤ ਥੋੜ੍ਹਾ ਮੰਗਣਾ ਵਾ, ਦੁੱਧ ਪੁੱਤ ਤਾਂ ਛੱਡ ਗਏ ਆ। ਉਹਨਾਂ ਨੇ ਕੋਈ ਦੌਲਤ ਥੋੜ੍ਹੀ ਮੰਗਣੀ ਹੈ, ਦੌਲਤ ਤਾਂ ਛੱਡ ਗਏ ਆ, ਦੌਲਤ ਦਾ ਤਾਂ ਤਿਆਗੀ ਹੋ ਗਏ ਨੇ। ਇਹ ਚੀਜ਼ਾਂ ਦੁਨੀਆਂਦਾਰ ਮੰਗਦਾ ਹੈ, ਜੋਗੀ ਕਦੇ ਨਹੀਂ ਮੰਗਦਾ। ਮਹਾਰਾਜ ਕਹਿੰਦੇ ਮੰਗੇ ਨਾਮ ਪਾਏ ਇਹ ਭਿਖਿਆ। ਉਹ ਰੱਬ ਕੋਲੋਂ ਇੱਕੋ ਹੀ ਗੱਲ ਮੰਗਦੇ, ਕਰਤਾ ਤੂੰ ਮੇਰਾ ਜਜਮਾਨ, ਇੱਕ ਦੱਖਣਾ ਹਉ ਤੈ ਪੇ ਮੰਗੂ, ਦੇ ਆਪਣਾ ਨਾਮ। ਜੋ ਦੁਨੀਆਂਦਾਰ ਦੀ ਇੱਛਾ ਵਾ ਉਹ ਦੁਨੀਆਂਦਾਰ ਰੱਬ ਕੋਲੋਂ ਮੰਗਦਾ ਹੈ, ਜੋ ਜੋਗੀ ਦੀ ਇੱਛਾ, ਜੋਗੀ ਦੀ ਇੱਛਾ ਤੇ ਇੱਕੋ ਹੀ ਨਾਮ ਹੀ ਆ। ਫਿਰ ਜੋਗੀ ਦੀ ਤਾਂ ਇੱਛਾ ਇੱਕੋ ਹੀ ਆ ਕਿ ਮੈਂ ਰੱਬ ਨੂੰ ਪ੍ਰਾਪਤ ਕਰ ਲਵਾਂ। ਸਾਹਿਬ ਕਹਿੰਦੇ ਮੰਗੇ ਨਾਮ ਪਾਏ ਇਹ ਭਿਖਿਆ, ਤੇਰੇ ਦਰਸ਼ਨ ਕੋ ਕੁਰਬਾਣੇ। ਕਹਿਣ ਲੱਗੇ ਉਹ ਅਸਲੀ ਜੋਗੀ ਜਿਹੜੇ ਉਹ ਤੇਰੇ ਦਰਸ਼ਨਾਂ ਤੋਂ ਕੁਰਬਾਨ ਹੋ ਚੁੱਕੇ ਆ। ਜਿਹਨੂੰ ਬਾਬਾ ਗੁਰੂ ਨਾਨਕ ਸਾਹਿਬ ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਤੋਂ। ਜੋਗੀ ਵਤ ਲੋਕੀ ਵਤਨ ਤੋਂ ਕੁਰਬਾਨ ਹੁੰਦੇ ਆ, ਜਿੱਦਾਂ ਸ਼ਹੀਦ ਭਗਤ ਸਿੰਘ ਹੋ ਗਿਆ, ਵਤਨ ਤੋਂ ਕੁਰਬਾਨ ਹੋ ਗਿਆ। ਕੋਈ ਲੋਕ ਧਰਮ ਤੋਂ ਕੁਰਬਾਨ ਹੋ ਜਾਂਦੇ ਨੇ, ਪਰ ਜੋਗੀ ਨਹੀਂ। ਜੋਗੀ ਜੇ ਕੁਰਬਾਨ ਹੁੰਦੇ ਆ ਤੇ ਉਹ ਰੱਬ ਦੇ ਦਰਸ਼ਨਾਂ ਵਾਸਤੇ ਕੁਰਬਾਨ ਹੁੰਦੇ ਆ। ਉਹ ਜਿਹੜਾ ਕਹਿੰਦੇ ਜੋ ਤੋ ਪ੍ਰੇਮ ਖੇਲਣ ਕਾ ਚਾਉ, ਉਹ ਇਹੋ ਮਤਲਬ ਆ ਕੁਰਬਾਨ ਹੋਣਾ। ਤੇ ਮਹਾਰਾਜ ਕਹਿੰਦੇ ਉਹ ਅਸਲੀ ਜੋਗੀ ਜਿਹੜੇ ਨੇ ਉਹ ਉਹਨਾਂ ਨੇ ਸਭ ਕੁਝ ਦਾਅ 'ਤੇ ਲਾ ਤਾ, ਰਾਜ ਛੱਡ ਦਿੱਤਾ, ਰਾਣੀਆਂ ਛੱਡ ਦਿੱਤੀਆਂ। ਇਹ ਛੋਟੀ ਕੁਰਬਾਨੀ ਆ? ਰਾਜ ਦਾ ਤਿਆਗ ਕਰਨਾ ਕੋਈ ਛੋਟੀ ਕੁਰਬਾਨੀ ਹੈ? ਕਹਿੰਦੇ ਫਲਾਣੇ ਬੰਦੇ ਨੇ ਬੜੀ ਕੁਰਬਾਨੀ ਕੀਤੀ ਹੈ, ਸਭ ਕੁਝ ਤਿਆਗ ਦਿੱਤਾ, ਇਹ ਬਹੁਤ ਵੱਡੀ ਕੁਰਬਾਨੀ ਹੈ। ਇਕੱਲਾ ਸਰੀਰ ਨਹੀਂ, ਸਰੀਰ ਤਿਆਗਣ ਵਾਲੇ ਤੇ ਬੜੇ ਨੇ ਕੁਰਬਾਨੀ ਕਰਨ ਵਾਲੇ ਸਰੀਰ ਕਰਕੇ, ਪਰ ਸਭ ਕੁਝ ਦਾ ਹੀ ਤਿਆਗ ਕਰ ਦਿੱਤਾ, ਉਹ ਕੇਵਲ ਜੋਗੀ ਹੈ। ਬਾਬਾ ਜੀ ਕਹਿੰਦੇ ਤੇਰੇ ਦਰਸ਼ਨ ਕੋ ਕੁਰਬਾਨੇ। ਉਹਨਾਂ ਰਾਜ ਕਿਉਂ ਛੱਡਿਆ, ਰਾਣੀਆਂ ਕਿਉਂ ਛੱਡੀਆਂ, ਦੁਨੀਆ ਦੇ ਸੁੱਖ ਭੋਗ ਕਿਉਂ ਛੱਡੇ? ਬਸ ਤੇਰੇ ਤੋਂ ਕੁਰਬਾਨ ਹੋ ਗਏ। ਤੇ ਜਿਹੜਾ ਤੇਰੇ ਤੋਂ ਕੁਰਬਾਨ ਹੋ ਜਾਂਦਾ ਹੈ, ਸਾਹਿਬ ਕਹਿੰਦੇ ਫਿਰ ਇਹੋ ਜਿਹਾ ਕੋਈ ਬੰਦਾ ਸਾਨੂੰ ਵੀ ਮਿਲਣਾ ਚਾਹੀਦਾ ਹੈ। ਸਿੱਧ ਸਾਧਕ ਜੋਗੀ ਅਰ ਜੰਗਮ ਪੀਰ ਪੁਰਸ਼ ਬਹੁ ਤੇਰੇ ਜੇ ਤਿੰਨ ਮਿਲਾਂ।
ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਕਿਉਂ? ਸਾਹਿਬ ਕਹਿੰਦੇ ਤਿੰਨ ਕੀ ਧੂੜ ਅਘੁੱਲੀਏ, ਉਹਦੀ ਚਰਨ ਧੂੜ ਨਾਲ ਹੀ ਪਾਰ ਉਤਾਰਾ ਹੋ ਜਾਣਾ ਵਾ। ਤਿੰਨ ਕੀ ਕੂੜ ਅਕੁਲੀਏ ਧੂੜ ਅਕੁਲੀਏ ਸੰਗਤ ਮੇਲ ਮਿਲਾਓ। ਐ ਰੱਬਾ, ਮੈਨੂੰ ਉਹ ਸੰਗਤ ਦਾ ਮੇਲ ਮਿਲਾਪ ਕਰਾ ਜੇ ਸੰਗਤ ਦੀ ਚਰਨ ਧੂੜ ਨਾਲ ਹੀ ਪਾਰ ਉਤਾਰਾ ਹੋ ਜਾਂਦਾ ਹੈ। ਇਸ ਕਰਕੇ ਬਾਬੇ ਨੇ ਜਿੱਥੇ ਉਹਨਾਂ ਦੀਆਂ ਕੁਝ ਕਰਵਾ ਕਮਜ਼ੋਰੀਆਂ ਦੱਸੀਆਂ, ਉੱਥੇ ਉਹਨਾਂ ਦੀਆਂ ਉਹਦੇ 'ਚ ਅਖੀਰ ਤੇ ਇੱਕ ਤੁਕ ਆਉਂਦੀ ਹੈ।